ਜੈ ਮਾਤਾ ਦੀ ਦੋਸਤੋ, ਇੱਕ ਜ਼ਰੂਰੀ ਸੂਚਨਾ ਹੈ ਜੀ ਤੁਹਾਡੇ ਲਈ, ਬਹੁਤ ਹੀ ਮਤਲਬ ਧਿਆਨ ਨਾਲ ਗੱਲ ਸਮਝਣ ਵਾਲੀ ਹੈ। ਆਪਣੇ ਕੋਲੇ ਏਸੀ ਹੁੰਦੇ ਨੇ, ਇਲੈਕਟ੍ਰੋਨਿਕ ਦਾ ਸਾਰਾ ਸਾਮਾਨ ਹੁੰਦਾ। ਜਿੰਨੇ ਵੀ ਗੁਰੂਘਰ ਨੇ, ਗੁਰਦੁਆਰਾ ਸਾਹਿਬ ਨੇ, ਮਸਜਿਦ ਹੈ, ਕੋਈ ਵੀ ਧਰਮਸ਼ਾਲਾ ਹੈ, ਮੰਦਿਰ ਨੇ, ਔਰ ਜੋ ਵੀ ਮਤਲਬ ਕੋਈ ਵੀ ਮਤਲਬ ਧਾਰਮਿਕ ਸਥਾਨ ਹੈ, ਕੋਈ ਵੀ ਧਾਰਮਿਕ ਸਥਾਨ, ਔਰ ਲਾ ਲਓ ਕਿ ਕੋਈ ਨਿਸ਼ਕਾਮ ਸੇਵਾ ਵੀ ਕਰਦੇ ਨੇ, ਕੋਈ ਸੰਸਥਾ ਵੀ ਨੇ ਜਿਹਨੇ ਕਿ ਨਿਸ਼ਕਾਮ ਸੇਵਾ ਕਰਦੀਆਂ ਨੇ, ਉਸ ਸੰਸਥਾ ਨੂੰ ਵੀ ਅਗਰ ਲੋੜ ਹੈ, ਔਰ ਜਿੰਨੇ ਵੀ ਸਕੂਲ ਨੇ, ਸਿੱਖਿਆ ਘਰ ਨੇ ਜਿੰਨੇ ਵੀ ਆਪਣੇ, ਹੈ ਨਾ, ਸਕੂਲਾਂ ਲਈ ਵੀ ਨੌਨ ਪ੍ਰੋਫਿਟੇਬਲ ਆਪਾਂ ਉਹਨਾਂ ਨੂੰ ਇਲੈਕਟ੍ਰੋਨਿਕ ਦਾ ਸਾਮਾਨ ਦੇਵਾਂਗੇ। ਚਾਹੇ ਉਹਨਾਂ ਨੇ ਏਸੀ ਲੈਣੇ ਨੇ, ਬਿੱਲ ਦਿਖਾ ਕੇ ਤੁਹਾਨੂੰ ਦੇ ਦਾਂਗੇ ਜੀ ਨੌਨ ਪ੍ਰੋਫਿਟੇਬਲ। ਪਰ ਉਹਦੇ ਵਿੱਚ ਰਿਕੁਐਸਟ ਲਈ ਇਹ ਗੱਲ ਆ ਕਿ ਅਸੀਂ ਜ਼ਿਆਦਾ ਤਾਂ ਕਮਾਈ ਵੈਸੇ ਕਰਦੇ ਨਹੀਂ ਏਸੀ ਵਿੱਚੋਂ, 500 ਦੀ ਕਮਾਈ ਹੁੰਦੀ ਆ। ਕਿ ਕੋਈ ਕਿਸੇ ਨੇ ਪਰਸਨਲ ਚੀਜ਼ ਲੈਣੀ ਆ, ਹੈ ਨਾ, ਉਹ ਫਿਰ ਸਾਨੂੰ ਜ਼ਰੂਰ ਦੱਸ ਦਿਓ। ਮਤਲਬ ਕਿ ਪਰਸਨਲ ਤੇ ਨਹੀਂ ਅਸੀਂ ਮਤਲਬ ਨੌਨ ਪ੍ਰੋਫਿਟੇਬਲ ਕਰ ਸਕਦੇ। ਅਸੀਂ ਮਤਲਬ ਫਿਰ ਜ਼ਿਆਦਾ ਰੌਲਾ ਵੀ ਨਹੀਂ ਪਾ ਸਕਦੇ ਰੇਟ ਦਾ, ਕਿਉਂਕਿ ਫਿਰ ਦੂਜੇ ਦੁਕਾਨਦਾਰਾਂ ਨੂੰ ਵੀ ਪ੍ਰੋਬਲਮ ਆ ਜਾਂਦੀ ਹੈ, ਹੈ ਨਾ। ਉਹ ਵੀ ਨਹੀਂ ਅਸੀਂ ਕੰਮ ਕਰ ਸਕਦੇ, ਅਸੀਂ ਓਪਨ ਵੀ ਨਹੀਂ ਕਰ ਸਕਦੇ ਰੇਟ ਨੂੰ। ਇੰਨਾ ਜ਼ਰੂਰ ਹੈ ਕਿ ਜਿਹੜਾ ਵੀ ਕੋਈ ਮਤਲਬ ਕੋਈ ਵੀ ਸਾਮਾਨ ਲੈਣ ਆਊਗਾ, ਕੋਈ ਗੁਰਦੁਆਰਾ ਸਾਹਿਬ ਲਈ, ਮੰਦਿਰ ਲਈ, ਧਰਮਸ਼ਾਲਾ ਲਈ, ਕਿਸੇ ਲਈ ਵੀ ਸਾਮਾਨ ਲੈਣ ਆਊਗਾ ਕੋਈ, ਜਿਵੇਂ ਏਸੀਆਂ ਦਾ ਇਸ ਟਾਈਮ ਪੂਰਾ ਸੀਜ਼ਨ ਹੈ, ਏਸੀ ਲੋੜ ਪੈਂਦੀ ਹੀ ਰਹਿੰਦੀ ਹੈ। ਗੁਰਦੁਆਰਾ ਸਾਹਿਬ ਤਾਂ ਖਾਸ ਕਰਕੇ ਲੱਗਦੇ ਨੇ ਏਸੀ, ਹੈ ਨਾ, ਔਰ ਸਕੂਲਾਂ ਦੇ ਵਿੱਚ ਲੱਗਦੇ ਨੇ, ਸਕੂਲਾਂ ਵਾਲਿਆਂ ਨੂੰ ਵੀ ਲੋੜ ਹੈਗੀ ਆ। ਸਕੂਲ ਹੋਵੇ, ਚਾਹੇ ਪ੍ਰਾਈਵੇਟ ਹੋਵੇ, ਚਾਹੇ ਕੋਈ ਗੌਰਮੈਂਟ ਸਕੂਲ ਹੋਵੇ, ਨੋ ਪ੍ਰੋਬਲਮ। ਸਕੂਲ ਸਕੂਲ ਹੈ, ਜਿੱਥੇ ਬੱਚੇ ਪੜ੍ਹਦੇ ਨੇ, ਠੀਕ ਹੈ ਜੀ। ਉਹਨਾਂ ਨੂੰ ਮਤਲਬ ਬਿਲਕੁਲ ਨੌਨ ਪ੍ਰੋਫਿਟੇਬਲ ਤੁਹਾਨੂੰ ਏਸੀ ਦਿੱਤੇ ਜਾਣਗੇ। ਤੁਹਾਨੂੰ ਨੌਨ ਪ੍ਰੋਫਿਟੇਬਲ ਬਿੱਲ ਦਿਖਾ ਕੇ ਤੁਹਾਨੂੰ ਇਲੈਕਟ੍ਰੋਨਿਕ ਦਾ ਸਾਮਾਨ ਦਿੱਤਾ ਜਾਊਗਾ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਔਰ ਇਸੇ ਤਰ੍ਹਾਂ ਦੀ ਵੀਡੀਓ ਨੂੰ ਦੇਖਣ ਲਈ ਵੱਧ ਤੋਂ ਵੱਧ ਜਿੰਨੇ ਵੀ ਜਾਣੇ ਹੋ ਤੁਸੀਂ ਮੈਨੂੰ ਫੋਲੋ ਕਰੋ। ਜੈ ਮਾਤਾ ਦੀ ਜੀ।